ਪਹਿਲਾਂ ਤਾਂ ਮੈਂ ਉੱਦਾਂ ਹੀ ਕੂੜੇ ਕਾੜੇ 'ਚੋਂ ਬੂਟੇ ਲੱਭ ਕੇ ਲਿਆ ਕੇ ਲਾਉਂਦਾ ਹੁੰਦਾ ਸੀਗਾ ਤੇ ਹੁਣ ਅੱਜ 15-20 ਸਾਲ ਹੋ ਗਏ ਮੈਨੂੰ ਲਾਉਂਦੇ ਹੋਏ ਨੂੰ।
ਅੱਛਾ, 15-20 ਸਾਲ ਹੋ ਗਏ ਨੇ।
ਹਾਂਜੀ। ਇਸ ਕਰਕੇ ਮੈਂ ਅੱਜ ਫ੍ਰੀ ਨਰਸਰੀ ਰੱਖੀ ਆ, ਕਿਉਂਕਿ ਜਿਹੜਾ ਵੀ ਆਵੇ, ਜਿੰਨੇ ਮਰਜ਼ੀ ਬੂਟੇ ਲੈ ਜਾਵੇ, ਕੋਈ ਰੋਕ ਟੋਕ ਨਹੀਂ, ਕੋਈ ਪੈਸਾ ਨਹੀਂ।
ਅਸੀਂ ਆਪਣੀ ਆਡੀਅੰਸ ਨੂੰ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਰਣਜੀਤ ਸਿੰਘ ਹੈ, ਘਰ ਤੋਂ ਕੋਈ ਬਹੁਤ ਜ਼ਿਆਦਾ ਸੌਖੇ ਨਹੀਂ ਹੈ। ਘਰ ਦੇ ਹਾਲਾਤ ਇਹਨਾਂ ਦੇ ਬਹੁਤ ਜ਼ਿਆਦਾ, ਮਤਲਬ ਕਿ ਕਹਿ ਸਕਦੇ ਹਾਂ ਕਿ ਮਾੜੇ ਆ। ਇਹਨਾਂ ਵੱਲੋਂ ਸਾਈਕਲਾਂ ਨੂੰ ਪੰਚਰ ਲਗਾਇਆ ਜਾਂਦਾ ਹੈ, ਪਰ ਦੂਜੇ ਪਾਸੇ ਇਹਨਾਂ ਦੀ ਸੇਵਾ ਭਾਵਨਾ ਦੇਖਣ ਤੋਂ ਬਾਅਦ ਹਰ ਕਿਸੇ ਦੇ ਵੱਲੋਂ ਇਹਨਾਂ ਦੇ ਲਈ ਦੁਆਵਾਂ ਹੀ ਕੀਤੀਆਂ ਜਾ ਰਹੀਆਂ ਨੇ ਕਿ ਬਹੁਤ ਖੂਬਸੂਰਤ ਕੰਮ ਹੈ। ਘਰ ਦੇ ਹਾਲਾਤ ਕਿਹੋ ਜਿਹੇ ਨੇ, ਜ਼ਰੂਰ ਉਹਨਾਂ ਹਾਲਾਤਾਂ ਨੂੰ ਵੀ ਬਿਆਨ ਕਰੋ।
ਘਰ ਦੀ ਕੰਡੀਸ਼ਨ ਤੇ ਇਦਾਂ ਹੀ ਭੈਣ ਜੀ ਬਹੁਤ ਮਾੜੀ ਆ। ਇੱਕ ਮਰਲਾ ਜਗ੍ਹਾ ਮੇਰੇ ਕੋਲ ਸਾਰੀ, ਉਹ ਵੀ ਹੇਠ ਉੱਪਰ ਬਣਾਈ ਹੋਈ ਆ ਤੇ ਬਸ ਉਹਦੇ 'ਚ ਹੀ ਗੁਜ਼ਾਰਾ ਕਰਦੇ ਪਏ ਆ। ਉਹਦਾ ਹੁਣ ਮੇਰੇ ਘਰ ਵਾਲੀ ਥੋੜਾ ਵਰਿੰਦਰ ਕੌਰ ਜੀ, ਉਹ ਆਸ਼ਾ ਵਰਕਰ ਦਾ ਕੰਮ ਕਰਦੇ ਆ, ਬਸ ਉਹਨਾਂ ਦੇ ਆਸਰੇ ਰੋਟੀ ਚੱਲਦੀ, ਨਹੀਂ ਤੇ ਅਸੀਂ ਰੋਟੀ ਤੋਂ ਹੀ ਜਵਾਬ ਸੀਗਾ। ਅੱਜ 20 ਸਾਲ ਹੋ ਚੱਲੇ ਮੈਨੂੰ ਬੂਟੇ ਲਾਏ ਨੂੰ। ਆ ਤੂਤ, ਧਰੇਕਾਂ, ਪਿੱਪਲ, ਬੋਹੜ ਜਿਹੜੇ ਨੇ, ਇਹਨਾਂ ਦੇ ਬੂਟੇ ਜਿਹੜੇ ਨੇ, ਇਹਨਾਂ ਨੂੰ ਬੀਜ ਲੱਗਦੇ ਉੱਪਰ, ਉਹ ਡਿੱਗਦੇ ਆ, ਉਹ ਮੈਂ ਇਕੱਠੇ ਕਰਦਾ ਰਹਿੰਦਾ। ਉਹ ਇਕੱਠੇ ਕਰਕੇ ਫਿਰ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਬੀਜ ਦਈਦਾ। ਬੀਜ ਕੇ ਫਿਰ ਗਾਂਹ ਹੋਰ ਪਨੀਰੀ ਵਧਾ ਕੇ ਅੱਗੇ ਅੱਗੇ ਵਧਾਈ ਜਾਈਦੀ ਪਨੀਰੀ ਤੇ ਉਹੀ ਲੋਕਾਂ ਨੂੰ ਫ੍ਰੀ ਦੇਈਦੀ ਆ। ਮੈਂ ਕੋਈ ਮੁੱਲ ਲਿਆ ਕੇ ਨਹੀਂ ਦੇ ਸਕਦਾ, ਕਿਉਂਕਿ ਫ੍ਰੀ ਬੀਜਣੇ ਆ ਤੇ ਫ੍ਰੀ ਦੇਣੇ ਆ। ਇੱਕ ਫ੍ਰੀ ਸੇਵਾ ਰੱਖੀ ਆ ਕਿ ਫ੍ਰੀ ਸੇਵਾ ਹੀ ਰੱਖਣੀ ਆ, ਇਹ 'ਚ ਕੋਈ ਲਾਲਚ ਨਹੀਂ ਹੈਗਾ। ਜਿੱਦਾਂ ਵੀ ਔਖਾ ਸੌਖਾ ਟਾਈਮ ਉਹ ਤਾਂ ਹੁਣ ਕੱਢਣਾ ਹੀ ਪੈਣਾ ਜੀ। ਕਿਸੇ ਨੂੰ ਕੋਈ ਕਹਿ ਨਹੀਂ ਸਕਦੇ, ਨਾ ਕੋਈ ਰਿਸ਼ਤੇਦਾਰ ਨੂੰ ਤੇ ਨਾ ਕਿਸੇ ਬਾਹਰਲੇ ਨੂੰ। ਇਹ ਤਾਂ ਸਰਕਾਰ ਹੀ ਕੋਈ ਮਿਹਨਤ ਕਰੇ, ਅੱਗੋਂ ਮਦਦ ਕਰੇ ਤੇ ਕਰੇ ਜੀ, ਕਿਉਂਕਿ ਹੋਰ ਤਾਂ ਕਿਸੇ ਦੇ ਕੋਈ ਆਸ ਹੀ ਹੈ ਨਹੀਂ ਗੀ। ਪਰ ਸਰਕਾਰੀ ਉੱਥੇ ਮੁਲਾਜ਼ਮ ਕੋਈ ਆਉਂਦਾ ਹੀ ਨਹੀਂਗਾ। ਕਿਸੇ ਵੱਲੋਂ ਕਦੀ ਕੋਈ ਨਹੀਂ ਆਇਆ, ਕੋਈ ਰਾਜਨੀਤਿਕ ਬੰਦਾ ਜਾਂ ਕੋਈ ਕੌਂਸਲਰ, ਐਮਐਲਏ, ਸਾਰੇ ਇੱਥੋਂ ਲੰਘਦੇ ਨੇ ਪਰ ਰੁਕਦਾ ਕੋਈ ਨਹੀਂਗਾ। ਬਸ ਇਹ ਵਾਹ ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਅਸਲੀਅਤ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਰਣਜੀਤ ਸਿੰਘ ਦੇ ਨਾਲ ਕਰਵਾਵਾਂਗੇ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਖੂਬਸੂਰਤ ਇੱਥੇ ਨਰਸਰੀ ਤਿਆਰ ਕੀਤੀ ਗਈ ਹੈ। ਸੋ ਕੈਮਰੇ ਦੇ ਜ਼ਰੀਏ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਸੇ ਸਮੇਂ ਇਸ ਥਾਂ ਦੇ ਉੱਪਰ ਕੂੜੇ ਦੇ ਢੇਰ ਲੱਗੇ ਹੋਏ ਸਨ, ਪਰ ਅੱਜ ਕਿੰਨੇ ਖੂਬਸੂਰਤ ਬੂਟੇ ਰਣਜੀਤ ਸਿੰਘ ਜੀ ਦੇ ਵੱਲੋਂ ਤਿਆਰ ਕੀਤੇ ਗਏ ਨੇ, ਇੱਥੇ ਲਗਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਖਾਸੀਅਤ ਇਹ ਹੈ ਕਿ ਕੋਈ ਵੀ ਬੰਦਾ ਇੱਥੇ ਆ ਕੇ ਫ੍ਰੀ ਦੇ ਵਿੱਚ ਬੂਟੇ ਖਰੀਦ ਕੇ ਲੈ ਕੇ ਜਾ ਸਕਦਾ ਹੈ। ਸੋ ਖਾਸ ਗੱਲਬਾਤ ਅੱਜ ਰਣਜੀਤ ਸਿੰਘ ਜੀ ਦੇ ਨਾਲ ਕਰਾਂਗੇ ਤੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਹੀ ਸੋਹਣਾ ਕੰਮ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ, ਰੁੱਖਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਸੇਵਾ ਭਾਵਨਾ ਕਿਵੇਂ ਤੁਹਾਡੇ ਮਨ ਦੇ ਵਿੱਚ ਆਈ ਕਿ ਇੰਨਾ ਪਿਆਰ ਕਰਨਾ ਚਾਹੀਦਾ ਰੁੱਖਾਂ ਦੇ ਨਾਲ ਤੇ ਇਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ?
ਭੈਣ ਜੀ, ਰੁੱਖ ਲਾਉਣ ਦਾ ਨਾ ਮੈਨੂੰ ਬੜਾ ਸ਼ੌਂਕ ਸੀਗਾ।
ਅੱਛਾ ਜੀ।
ਤੇ ਉਹ ਸ਼ੌਂਕ ਹੌਲੀ ਹੌਲੀ ਵੱਧਦਾ ਵੱਧਦਾ ਬਹੁਤ ਜ਼ਿਆਦਾ ਵੱਧ ਗਿਆ। ਪਹਿਲਾਂ ਤਾਂ ਮੈਂ ਉੱਦਾਂ ਹੀ ਕੂੜੇ ਕਾੜੇ 'ਚੋਂ ਬੂਟੇ ਲੱਭ ਕੇ ਲਿਆ ਕੇ ਲਾਉਂਦਾ ਹੁੰਦਾ ਸੀਗਾ ਤੇ ਹੁਣ ਅੱਜ 15-20 ਸਾਲ ਹੋ ਗਏ ਮੈਨੂੰ ਲਾਉਂਦੇ ਹੋਏ ਨੂੰ।
ਅੱਛਾ, 15-20 ਸਾਲ ਹੋ ਗਏ ਨੇ।
ਹਾਂਜੀ, 2006 ਤੋਂ ਸ਼ੁਰੂ ਕੀਤੀ ਹੋਈ ਇਹ ਸੇਵਾ ਜੀ। ਉਹ ਕੀਤੀ ਵੀ ਫ੍ਰੀ ਸੇਵਾ ਜੀ। ਔਰ ਮੇਨ ਟਾਰਗੇਟ ਮੇਰਾ ਇਹੀ ਹੈ ਕਿ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਰੱਖੋ।
ਜੀ।
ਔਰ ਮੈਂ ਸਿਰਫ ਕਹਿੰਦਾ ਨਹੀਂ, ਮੈਂ ਕਰਕੇ ਦਿਖਾਇਆ। ਇਸ ਕਰਕੇ ਮੈਂ ਆਪਣੇ ਦਿਮਾਗ 'ਚ ਇਹ ਗੱਲ ਬਿਠਾਈ ਹੋਈ ਸੀ ਕਿ ਇਹ ਕਹਿਣਾ ਨਹੀਂ ਗਾ, ਕਰਕੇ ਦਿਖਾਉਣਾ।
ਜੀ।
ਤੇ ਬਹੁਤ ਸਾਰੇ ਲੋਕ ਹੁਣ ਦੇਖ ਕੇ ਵਾਹ ਵਾਹੀ ਵੀ ਮੇਰੀ ਕਰਦੇ ਨੇ ਕਿ ਰਣਜੀਤ ਸਿੰਘ ਜੀ, ਬਹੁਤ ਹੀ ਵਧੀਆ ਸੇਵਾ ਦੇ ਰਹੇ ਹੋ ਤੁਸੀਂ। ਔਰ ਉਸ ਟਾਈਮ ਮੈਂ ਬੂਟਿਆਂ ਤੋਂ ਬਹੁਤ ਤੰਗ ਸੀਗਾ, ਕਿਉਂਕਿ ਬੂਟੇ 150, 200, 100 ਤੋਂ ਘੱਟ ਮਿਲਦਾ ਨਹੀਂ ਹੈਗਾ।
ਜੀ।
ਤੇ ਮੈਂ ਕੂੜੇ 'ਚੋਂ ਲੱਭ ਕੇ ਲਿਆ ਕੇ ਫੇਰ ਲਾਉਂਦਾ ਹੁੰਦਾ ਸੀ।
ਅੱਛਾ।
ਇਸ ਕਰਕੇ ਮੈਂ ਅੱਜ ਫ੍ਰੀ ਨਰਸਰੀ ਰੱਖੀ ਆ, ਕਿਉਂਕਿ ਜਿਹੜਾ ਵੀ ਆਵੇ, ਜਿੰਨੇ ਮਰਜ਼ੀ ਬੂਟੇ ਲੈ ਜਾਵੇ, ਕੋਈ ਰੋਕ ਟੋਕ ਨਹੀਂ, ਕੋਈ ਪੈਸਾ ਨਹੀਂ। ਫ੍ਰੀ ਸੇਵਾ, ਵੱਧ ਤੋਂ ਵੱਧ ਜਿੰਨੇ ਬੂਟੇ ਲੱਗਣਗੇ ਉਨਾ ਹੀ ਆਪਣੇ ਵਾਤਾਵਰਨ ਜਿਹੜਾ ਆ ਸਾਫ਼ ਸੁਥਰਾ ਹੋਏਗਾ, ਹਰਿਆ ਭਰਿਆ ਹੋਏਗਾ।
ਇਹ ਕੰਮ ਤੇ ਸਰਕਾਰਾਂ ਦਾ ਹੁੰਦਾ ਤੇ ਤੁਸੀਂ ਕਰ ਰਹੇ ਹੋ ਸਰ?
ਹਾਂਜੀ ਹਾਂਜੀ, ਸਰਕਾਰੀ ਕੰਮ ਤੁਹਾਨੂੰ ਪਤਾ ਹੀ ਹੈ ਕਿੱਦਾਂ ਹੁੰਦੇ ਨੇ, ਪਰ ਜਿਹੜੀ ਆਪ ਸੇਵਾ ਕਰ ਲੈਣੀ ਉਹਦੇ ਵਰਗੀ ਰੀਸ ਨਹੀਂ ਹੈਗੀ ਕੋਈ ਜੀ। ਕਿਉਂ ਸਰਕਾਰੀ ਮੰਨ ਲਓ ਸਰਕਾਰੀ ਕੰਮ ਕੋਈ ਵੀ ਆ, ਉਹ ਮਾੜਾ ਮੋਟਾ ਕਰਕੇ ਅਗਲਿਆਂ ਨੇ ਉਹ ਜਾਣਾ, ਤੇ ਆਪ ਨੂੰ ਤਾਂ ਪਤਾ ਹੁੰਦਾ ਨਾ ਕਿ ਭਾਈ ਇਹ ਸਾਡੀ ਜਾਇਦਾਦ ਆ, ਜੇ ਅੱਜ ਅਸੀਂ ਲਾ ਕੇ ਜਾਵਾਂਗੇ ਫਿਰ ਸਾਡੇ ਬੱਚੇ ਅਗਾਂਹ ਸੁੱਖ ਦਾ ਸਾਹ ਲੈਣਗੇ। ਤੇ ਇਸ ਕਰਕੇ ਫਿਰ ਆਪਣੇ ਹੱਥੀਂ ਜਿਹੜੀ ਸੇਵਾ ਕਰਨੀ ਆ, ਕਿਰਤ ਕਰੋ ਤੇ ਫਿਰ ਖਾਓ, ਉਹਦਾ ਨਜ਼ਾਰਾ ਹੀ ਕੁਛ ਹੋਰ ਆ।
ਜੀ, ਅਸੀਂ ਆਪਣੀ ਆਡੀਅੰਸ ਨੂੰ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਰਣਜੀਤ ਸਿੰਘ ਹੈ, ਘਰ ਤੋਂ ਕੋਈ ਬਹੁਤ ਜ਼ਿਆਦਾ ਸੌਖੇ ਨਹੀਂ ਹੈ। ਘਰ ਦੇ ਹਾਲਾਤ ਇਹਨਾਂ ਦੇ ਬਹੁਤ ਜ਼ਿਆਦਾ, ਮਤਲਬ ਕਿ ਕਹਿ ਸਕਦੇ ਹਾਂ ਕਿ ਮਾੜੇ ਆ। ਇਹਨਾਂ ਵੱਲੋਂ ਸਾਈਕਲਾਂ ਨੂੰ ਪੰਚਰ ਲਗਾਇਆ ਜਾਂਦਾ ਹੈ, ਪਰ ਦੂਜੇ ਪਾਸੇ ਇਹਨਾਂ ਦੀ ਸੇਵਾ ਭਾਵਨਾ ਦੇਖਣ ਤੋਂ ਬਾਅਦ ਹਰ ਕਿਸੇ ਦੇ ਵੱਲੋਂ ਇਹਨਾਂ ਦੇ ਲਈ ਦੁਆਵਾਂ ਹੀ ਕੀਤੀਆਂ ਜਾ ਰਹੀਆਂ ਨੇ ਕਿ ਬਹੁਤ ਖੂਬਸੂਰਤ ਕੰਮ ਹੈ। ਸੋ ਕਿਵੇਂ ਮੈਨੇਜ ਕਰਦੇ ਹੋ ਤੁਸੀਂ, ਮਤਲਬ ਕਿ ਪੈਂਚਰ ਵੀ ਲਗਾਉਣਾ ਹੁੰਦਾ ਤੇ ਦੂਜੇ ਪਾਸੇ ਤੁਸੀਂ ਇਸ ਸੇਵਾ ਨੂੰ ਵੀ ਆਪਣੇ ਨਿਭਾਉਣਾ ਹੁੰਦਾ?
ਇਹ ਭੈਣ ਜੀ ਇੱਦਾਂ ਨਾ, ਜ਼ਿਆਦਾ ਤੇ ਰਾਹ ਜਾਂਦੇ ਜਿਹੜੀ ਵਾਹ ਵਾਹੀ ਹੈ ਨਾ, ਉਹ ਹਿੰਮਤ ਵਧਾ ਦਿੰਦੀ ਆ, ਕਿਉਂਕਿ ਭਾਵੇਂ ਪੰਜ ਛੇ ਬੋਰੇ ਕੂੜੇ ਚੱਕ ਲਓ, ਬੰਦਾ ਥੱਕ ਜਾਂਦਾ, ਪਰ ਜਦੋਂ ਕੋਈ ਕਹਿ ਦੇ ਨਾ, "ਵਾਹ ਸਰਦਾਰ ਜੀ, ਤੁਸੀਂ ਤਾਂ ਬਹੁਤ ਵਧੀਆ ਕਰਤਾ," ਉਹ ਸਾਰੀ ਥਕਾਵਟ ਉਤਰ ਜਾਂਦੀ ਆ।
ਅੱਛਾ ਜੀ।
ਕਿਉਂਕਿ ਇਹ ਜਿਹੜੀ ਹਿੰਮਤ ਹੈ ਨਾ, ਇਹ ਆਮ ਲੋਕ ਹੀ ਵਧਾ ਸਕਦੇ ਨੇ, ਹੋਰ ਕੋਈ ਨਹੀਂ ਵਧਾ ਸਕਦਾ।
ਬਿਲਕੁਲ।
ਕਿਉਂਕਿ ਰਾਹ ਜਾਂਦੇ ਜਿੰਨੇ ਆਪਣੇ ਭੈਣ ਭਰਾ ਨੇ, ਬਹੁਤ ਹੀ ਪਿਆਰ ਸਤਿਕਾਰ ਦਿੰਦੇ ਨੇ ਤੇ ਉਹਨਾਂ ਦੀ ਮਿਹਰ ਦੇ ਨਾਲ ਹੀ ਅੱਗੋਂ ਅੱਗੋਂ ਅਗਾਂਹ ਸੇਵਾ ਹੋਰ ਵੱਧਦੀ ਜਾਂਦੀ ਆ।
ਘਰ ਦੇ ਹਾਲਾਤ ਕਿਹੋ ਜਿਹੇ ਨੇ, ਜ਼ਰੂਰ ਉਹਨਾਂ ਹਾਲਾਤਾਂ ਨੂੰ ਵੀ ਬਿਆਨ ਕਰੋ।
ਘਰ ਦੀ ਕੰਡੀਸ਼ਨ ਤੇ ਇੱਦਾਂ ਹੀ ਭੈਣ ਜੀ ਬਹੁਤ ਮਾੜੀ ਆ। ਇੱਕ ਮਰਲਾ ਜਗ੍ਹਾ ਮੇਰੇ ਕੋਲ ਸਾਰੀ, ਉਹ ਵੀ ਹੇਠ ਉੱਪਰ ਬਣਾਈ ਹੋਈ ਆ ਤੇ ਬਸ ਉਹਦੇ 'ਚ ਹੀ ਗੁਜ਼ਾਰਾ ਕਰਦੇ ਪਏ ਆ।
ਇੱਕ ਕਮਰਾ ਉੱਪਰ ਹੈ, ਇੱਕ ਥੱਲੇ ਆ, ਇੱਕ ਛੋਟੀ ਜਿਹੀ ਰਸੋਈ ਆ ਬਸ।
ਅੱਛਾ।
ਤੇ ਉਹ ਚੀਜ਼ ਜਿੱਦਾਂ ਦਾ ਟਾਈਮ, ਇੰਨਾ ਰੱਬ ਦਾ ਸ਼ੁਕਰ ਕਰੀਦਾ ਕਿ ਕਿਰਾਏ ਤੋਂ ਬਚੇ ਆ। ਜੇ ਕਿਰਾਇਆ ਦੇਣਾ ਹੁੰਦਾ ਤੇ ਉਹ ਅਸੀਂ ਕਿੱਥੋਂ ਦੇਣਾ ਸੀ, ਸਾਡੇ ਕੋਲ ਰੋਟੀ ਨਹੀਂ ਚੱਲਦੀ। ਇੰਨਾ ਰੱਬ ਦਾ ਬਹੁਤ ਬਹੁਤ ਸ਼ੁਕਰ ਆ ਕਿ ਛੱਤ ਆਪਣੀ ਆ।
ਅੱਛਾ, ਕਮਾਉਣ ਵਾਲੇ ਤੁਸੀਂ ਇਕੱਲੇ ਹੋ?
ਹਾਂਜੀ ਹਾਂਜੀ, ਮੇਰੇ ਆਪਣੇ ਇਕੱਲੇ ਸਿਰ 'ਤੇ ਘਰ ਚੱਲਦਾ ਜੀ।
ਕਿੰਨਾ ਕੁ ਕਮਾ ਲੈਂਦੇ ਹੋ? ਸਾਈਕਲ ਪੈਂਚਰ ਦਾ ਤੇ ਅੱਜ ਕੱਲ੍ਹ ਕੰਮ ਵੀ ਨਹੀਂ, ਕਿਉਂਕਿ ਲੋਕਾਂ ਦੇ ਕੋਲੇ ਗੱਡੀਆਂ, ਮੋਟਰਸਾਈਕਲ, ਐਕਟਿਵਾ, ਬਹੁਤ ਸਾਰੀਆਂ ਚੀਜ਼ਾਂ ਹੁਣ ਮਤਲਬ ਕਿ ਉਹ ਲੈ ਕੇ ਆਉਣ ਡੇ ਵਧੀਆ ਵਧੀਆ, ਤੇ ਸਾਈਕਲ ਤੇ ਕੋਈ ਕੋਈ ਚਲਾਉਂਦਾ ਹੈ।
ਹਾਂਜੀ, ਅੱਜ ਕੱਲ੍ਹ ਤਾਂ ਸਾਈਕਲ ਰਿਕਸ਼ਾ ਬਿਲਕੁਲ ਖਤਮ ਹੀ ਹੋ ਗਿਆ ਨਾ, ਬਹੁਤ ਘੱਟ ਗਿਆ ਹੁਣ। ਇਸ ਕਰਕੇ ਸਾਡਾ ਕੰਮ ਵੀ ਬਹੁਤ ਘੱਟ ਗਿਆ। ਉਹਦਾ ਹੁਣ ਮੇਰੇ ਘਰ ਵਾਲੀ ਥੋੜ੍ਹਾ ਵਰਿੰਦਰ ਕੌਰ ਜੀ, ਉਹ ਆਸ਼ਾ ਵਰਕਰ ਦਾ ਕੰਮ ਕਰਦੇ ਆ, ਬਸ ਉਹਨਾਂ ਦੇ ਆਸਰੇ ਰੋਟੀ ਚੱਲਦੀ, ਨਹੀਂ ਤੇ ਅਸੀਂ ਰੋਟੀ ਤੋਂ ਹੀ ਜਵਾਬ ਸੀਗਾ ਕੁਛ।
ਅੱਛਾ।
ਚਲੋ ਸਰਕਾਰ ਜਿਹੜੀ ਆ ਕਣਕ ਦੇ ਦਿੰਦੀ ਡਿਪੂ 'ਤੇ, ਮਿਲਦੀ ਤਾਂ ਬੜੀ ਔਖੀ ਆ, ਪਰ ਚਲੋ ਜਿੱਦਾਂ ਵੀ ਮਿਲ ਜਾਂਦੀ ਆ, ਬਸ ਉਹਦੇ ਸਿਰ 'ਤੇ ਉਹ ਰੁੱਖੀ ਮਿੱਸੀ ਰੋਟੀ ਚੱਲੀ ਜਾਂਦੀ ਆ, ਨਹੀਂ ਤਾਂ ਉੱਦਾਂ ਤਾਂ ਅਸੀਂ ਭੁੱਖੇ ਮਰੇ ਮਰੇ ਸੀ ਜੀ ਬਸ।
ਹੂੰ ਜੀ। ਤੇ ਫਿਰ ਇਹਨਾਂ ਦੀ ਸੇਵਾ ਮਤਲਬ ਕਿਵੇਂ ਕਰਦੇ ਹੋ ਰੁੱਖਾਂ ਦੀ, ਬੂਟਿਆਂ ਦੀ? ਕਿੱਥੋਂ ਲੈ ਕੇ ਆਉਂਦੇ ਹੋ ਬੀਜ, ਕਿੱਥੋਂ ਲੈ ਕੇ ਆਉਂਦੇ ਹੋ ਖਾਦ?
ਇਹ ਭੈਣ ਜੀ ਅੱਜ 20 ਸਾਲ ਹੋ ਚੱਲੇ ਮੈਨੂੰ ਬੂਟੇ ਲਾਏ ਨੂੰ। ਆਹ ਤੂਤ, ਧਰੇਕਾਂ, ਪਿੱਪਲ, ਬੋਹੜ ਜਿਹੜੇ ਨੇ, ਇਹਨਾਂ ਦੇ ਬੂਟੇ ਜਿਹੜੇ ਨੇ, ਇਹਨਾਂ ਨੂੰ ਬੀਜ ਲੱਗਦੇ ਉੱਪਰ, ਉਹ ਡਿੱਗਦੇ ਆ, ਉਹ ਮੈਂ ਇਕੱਠੇ ਕਰਦਾ ਰਹਿੰਦਾ। ਉਹ ਇਕੱਠੇ ਕਰਕੇ ਫਿਰ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਬੀਜ ਦਈਦਾ, ਬੀਜ ਕੇ ਫਿਰ ਅਗਾਂਹ ਹੋਰ ਪਨੀਰੀ ਵਧਾ ਕੇ ਅੱਗੇ ਅੱਗੇ ਵਧਾਈ ਜਾਈਦੀ ਪਨੀਰੀ, ਅਤੇ ਉਹੀ ਲੋਕਾਂ ਨੂੰ ਫਰੀ ਦੇਈਦੀ ਆ।
ਜੀ।
ਮੈਂ ਕੋਈ ਮੁੱਲ ਲਿਆ ਕੇ ਨਹੀਂ ਦੇ ਸਕਦਾ, ਕਿਉਂਕਿ ਫਰੀ ਬੀਜਣੇ ਆ ਅਤੇ ਫਰੀ ਦੇਣੇ ਆ। ਇੱਕ ਫਰੀ ਸੇਵਾ ਰੱਖੀ ਆ ਕਿ ਫਰੀ ਸੇਵਾ ਹੀ ਰੱਖਣੀ ਆ, ਇਹ 'ਚ ਕੋਈ ਲਾਲਚ ਨਹੀਂ ਹੈਗਾ।
ਹੂੰ
ਜਿਹੜੀ ਰੁੱਖੀ ਮਿੱਸੀ ਰੋਟੀ ਉਹ ਆਪਣੀ ਹੀ ਕਮਾ ਕੇ ਖਾਣੀ ਆ, ਕਿਸੇ ਅੱਗੇ ਹੱਥ ਨਹੀਂ ਫੈਲਾਉਣਾ ਜੀ।
ਹੂੰ
ਨਹੀਂ ਜੀ, ਇਹ ਵਾਹਿਗੁਰੂ ਨੇ ਸਾਨੂੰ ਸਿਖਾਇਆ ਨਹੀਂ ਗਾ।
ਜੀ।
ਮਿਹਨਤ ਆਪਣੀ ਕਰਨੀ, ਕਿਰਤ ਆਪਣੀ ਕਰਨੀ ਆ, ਜੋ ਉੱਥੇ 10 20 50 ਬਣੇ ਉਹ 'ਚ ਹੀ ਗੁਜ਼ਾਰਾ ਕਰਨਾ।
ਹੂੰ
ਬਾਕੀ ਵਾਹਿਗੁਰੂ ਨੇ ਜਿੰਨੀ ਵੱਧ ਤੋਂ ਵੱਧ ਸੇਵਾ ਬਖਸ਼ੀ ਉਹ ਕਰੀ ਜਾਣੀ ਹੈ ਜੀ।
ਤੇ ਜਿਸ ਤਰੀਕੇ ਦੇ ਨਾਲ ਤੁਸੀਂ ਰੁੱਖਾਂ ਦੀ ਸੰਭਾਲ ਕਰਦੇ ਹੋ, ਜਦੋਂ ਕੋਈ ਬੂਟਾ ਖਰਾਬ ਹੋ ਜਾਂਦਾ ਹੈ, ਕਿਸੇ ਰੁੱਖ ਨੂੰ ਕੀੜਾ ਲੱਗ ਜਾਂਦਾ ਹੈ, ਫਿਰ ਕਿੰਨਾ ਕੁ ਦੁੱਖ ਲੱਗਦਾ, ਜਾਂ ਫਿਰ ਕੋਈ ਜਾਨਵਰ ਆ ਕੇ ਜਦੋਂ ਇਹਨਾਂ ਬੂਟਿਆਂ ਨੂੰ ਖਾ ਜਾਂਦਾ?
ਹਾਂਜੀ ਹਾਂਜੀ, ਬਹੁਤ ਮਨ ਦੁਖੀ ਹੁੰਦਾ। ਆਹ ਛੋਟੇ ਛੋਟੇ ਬੂਟੇ ਨੇ, ਇਹਨਾਂ ਦੇ ਉੱਤੇ ਕਈ ਵਾਰੀ ਕੁੱਤੇ ਆ ਕੇ ਲਿੱਤਰ ਜਾਂਦੇ ਨੇ, ਦੇਖ ਕੇ ਮਨ ਬੜਾ ਦੁਖੀ ਹੁੰਦਾ। ਫਿਰ ਉਹਨਾਂ ਨੂੰ ਡਰਾਈਦਾ, ਮਾਰੀਦਾ ਨੀਗਾ, ਡੰਡਾ ਲੈ ਕੇ ਉਹਦਾ ਡਰਾ ਦਈਦਾ। ਫਿਰ ਇਹ ਕਿ ਦੁਬਾਰਾ ਦੁਬਾਰਾ ਮਿਹਨਤ ਕਰਨੀ ਪੈਂਦੀ ਆ। ਜਿਹੜਾ ਕੋਈ ਬੂਟਾ ਵਿੰਗਾ ਸਿੱਧਾ, ਉਹ ਸਿੱਧਾ ਕਰ ਲਈਦਾ, ਅਤੇ ਜਿਹੜਾ ਫਿਰ ਬਿਲਕੁਲ ਖਰਾਬ ਹੈ ਉੱਥੇ ਫਿਰ ਨਵਾਂ ਬੀਜ ਲਾਉਣਾ ਪੈਂਦਾ।
ਜੀ।
ਮਿਹਨਤ ਤਾਂ ਕਰਨੀ ਪੈਂਦੀ ਆ, ਕਿਉਂਕਿ ਕੁਛ ਇਨਸਾਨ ਵੀ ਨੇ ਜਿਹੜਾ ਮੇਰਾ ਸ਼ਰਾਰਤਬਾਜ਼ੀ ਕਰਦੇ ਨੇ, ਕੁਛ ਜਾਨਵਰ ਵੀ ਨੇ, ਪਰ ਇਹ ਦੁਨੀਆਂਦਾਰੀ ਇਹ 'ਚ ਸਭ ਕੁਝ ਸਹਿਣ ਕਰਨਾ ਪੈਂਦਾ, ਫੇਰ ਹੀ ਅਗਾਂਹ ਜਾ ਕੇ ਸੇਵਾ ਸਫਲ ਹੁੰਦੀ ਹੈ ਜੀ।
ਬਿਲਕੁਲ। ਹੂੰ
ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਇਹ ਜਿਹੜੀ ਸੇਵਾ ਹੈ ਚਿੱਤ ਲਾ ਕੇ ਕਰਦਾ ਪਿਆ, ਮੈਨੂੰ ਉਹ ਤਾਂ ਕੋਈ ਲਾਲਚ ਨਹੀਂ ਹੈਗਾ।
ਜੀ।
ਘਰੋਂ ਸੋਚ ਕੇ ਆਉਂਦਾ ਕਿ ਅੱਜ ਆਹ ਸੇਵਾ ਕਰਨੀ ਆ ਅਤੇ ਉਹ ਕਰਨੀ ਕਰਨੀ ਆ। ਇਹ ਨਹੀਂ ਕਿ ਅੱਜ ਮੇਰੇ ਕੋਲ ਕੰਮ ਨਹੀਂ ਆਇਆ ਅਤੇ ਮੈਂ ਉੱਥੇ ਹੀ ਬੈਠਾ ਰਵਾਂ। ਨਹੀਂ ਜੀ ਨਹੀਂ, ਸੇਵਾ ਜਿਹੜੀ ਉਹ ਨਿਭਾਈ ਜਾਣੀ ਹੈ, ਫੇਰ ਹੀ ਅਗਾਂਹ ਵਾਹਿਗੁਰੂ ਮਿਹਰ ਕਰਦੇ ਆ।
ਸੋ ਜਿਸ ਤਰੀਕੇ ਦੇ ਨਾਲ ਤੁਸੀਂ ਕੰਮ ਕਰਦੇ ਪਏ ਹੋ, ਘਰ ਦੇ ਹਾਲਾਤਾਂ ਨੂੰ ਵੀ ਤੁਸੀਂ ਦੱਸਿਆ, ਘਰ ਦੇ ਜੀ ਨਹੀਂ ਕਹਿੰਦੇ, ਘਰ ਦੇ ਮੈਂਬਰ, ਕਿ ਛੱਡੋ ਪਰਾਂ, ਕਿਹੜੇ ਕੰਮੀ ਪਏ ਹੋਏ ਆ, ਘਰ ਨੂੰ ਮਤਲਬ ਕਿ ਆਪਾਂ ਘਰ ਦੀ ਰੋਟੀ ਵਾਸਤੇ ਕੁਝ ਕਰਦੇ ਆ, ਜੇ ਤੁਹਾਡਾ ਇਹ ਕੰਮ ਨਹੀਂ ਚੱਲਦਾ ਕੁਝ ਹੋਰ ਕੰਮ ਕਰਨਾ ਚਾਹੀਦਾ, ਇੱਦਾਂ ਸੁਣਨ ਨੂੰ ਨਹੀਂ ਮਿਲਦਾ?
ਉਹ ਭੈਣ ਜੀ, ਵਿੱਚ ਕਿਸੇ ਵੇਲੇ ਕਿਤੇ ਕੋਈ ਦਿਹਾੜੀ ਦੂੜੀ ਮਿਲ ਜਾਂਦੀ ਆ ਤੇ ਉਹ ਵੀ ਕਰ ਆਈਦੀ ਆ।
ਅੱਛਾ।
ਬਾਕੀ ਇਹ ਹੈ ਕਿ ਜਿੱਦਾਂ ਵੀ ਔਖਾ ਸੌਖਾ ਟਾਈਮ ਉਹ ਤਾਂ ਹੁਣ ਕੱਢਣਾ ਹੀ ਪੈਣਾ ਜੀ। ਕਿਸੇ ਨੂੰ ਕੋਈ ਕਹਿ ਨਹੀਂ ਸਕਦੇ, ਨਾ ਕੋਈ ਰਿਸ਼ਤੇਦਾਰ ਨੂੰ ਤੇ ਨਾ ਕਿਸੇ ਬਾਹਰਲੇ ਨੂੰ। ਇਹ ਤਾਂ ਸਰਕਾਰ ਹੀ ਕੋਈ ਮਿਹਨਤ ਕਰੇ, ਅੱਗੋਂ ਮਦਦ ਕਰੇ ਤੇ ਕਰੇ ਜੀ, ਕਿਉਂਕਿ ਹੋਰ ਤਾਂ ਕਿਸੇ ਦੇ ਕੋਈ ਆਸ ਹੀ ਹੈ ਨਹੀਂ ਗੀ।
ਜੀ ਬਿਲਕੁਲ।
ਪਰ ਸਰਕਾਰੀ ਉੱਥੇ ਮੁਲਾਜ਼ਮ ਕੋਈ ਆਉਂਦਾ ਹੀ ਨਹੀਂ ਗਾ। ਕਿਸੇ ਵੱਲੋਂ ਕਦੀ ਕੋਈ ਨਹੀਂ ਆਇਆ, ਕੋਈ ਰਾਜਨੀਤਿਕ ਬੰਦਾ ਜਾਂ ਕੋਈ ਕੌਂਸਲਰ, MLA, ਸਾਰੇ ਇੱਥੋਂ ਲੰਘਦੇ ਨੇ ਪਰ ਰੁਕਦਾ ਕੋਈ ਨਹੀਂ ਗਾ।
ਅੱਛਾ।
ਬਸ ਦੇਖ, ਵਾਹ ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ। ਕਹਿੰਦਾ ਠੀਕ ਆ ਮਹਾਰਾਜ ਜੀ, ਇੰਨਾ ਹੀ ਬਹੁਤ ਹੈ ਤੁਹਾਡਾ, ਤੁਸੀਂ ਆਏ ਆ, ਕਹਿ ਕੇ ਚਲੇ ਜਾਂਦੇ ਆ ਬਸ।
ਅੱਛਾ, ਕਦੇ ਸਨਮਾਨਿਤ ਨਹੀਂ ਕੀਤਾ ਤੁਹਾਡੇ ਇਸ ਉਪਰਾਲੇ ਵਾਸਤੇ?
ਉਹ ਭੈਣ ਜੀ, ਇੱਥੇ ਨਾ ਇੱਕ ਵਾਰੀ ਸਾਡੇ ਇੱਥੇ ਲਾਗੇ ਸ਼ੌਚਾਲਿਆ ਬਣਿਆ ਤੇ ਉਹਦਾ ਉਦਘਾਟਨ ਸੀਗਾ, ਤਾਂ ਫਿਰ ਕੁਛ ਬਾਜ਼ਾਰ ਵਾਲਿਆਂ ਨੇ ਕਿਹਾ ਸੀਗਾ ਕਿ ਇਹ ਰਣਜੀਤ ਸਿੰਘ ਇੱਥੇ ਸੇਵਾ ਬਹੁਤ ਕਰਦਾ ਜੀ, ਬੂਟੇ ਲਾਉਂਦਾ, ਸਫਾਈ ਸਫੂਈ ਰੱਖਦਾ ਪੂਰੀ। ਤੇ ਉਹਨਾਂ ਨੇ ਫਿਰ ਇੱਥੇ ਬੇਰੀ ਸਾਹਿਬ ਆਏ ਸੀ MLA, ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਸੀ।
ਓਕੇ।
ਤੇ ਉਹ ਬਸ ਉਹੀ ਇੱਕ ਵਾਰੀ ਸਨਮਾਨਿਤ ਹੋਇਆ, ਮੁੜ ਕੇ ਨਹੀਂ ਹੋਇਆ ਜੀ।
ਅੱਛਾ।
ਤੇ ਇੱਕ ਵਾਰੀ ਸਾਡੇ ਇੱਥੇ ਸੜਕ ਬਣੀ ਸੀ ਨਵੀਂ ਤੇ ਦਮੋਰੀਆ ਪੁਲ ਦੇ ਕੋਲ ਬਾਬਾ ਹੈਨਰੀ ਸਾਹਿਬ ਜੀ, ਉਦੋਂ ਵੀ ਉਹਨਾਂ ਨੇ ਉਦਘਾਟਨ ਕੀਤਾ ਸੜਕ ਦਾ। ਤੇ ਕੁਛ ਦੁਕਾਨਦਾਰਾਂ ਨੇ ਦੱਸਿਆ ਕਿ ਸਰ ਜੀ, ਇਹ ਇੱਦਾਂ ਇੱਦਾਂ ਬਹੁਤ ਸੇਵਾ ਕਰਦਾ, ਬੂਟੇ ਲਾਉਂਦਾ, ਸੇਵਾ ਬਹੁਤ ਲਗਨ ਨਾਲ ਕਰਦਾ, ਤੇ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ।
ਅੱਛਾ ਜੀ।
ਪਰ ਉਹ ਸਿਰਫ ਸਨਮਾਨਿਤ ਹੀ ਹੋਇਆ, ਉਸ ਤੋਂ ਬਾਅਦ ਮੇਰੀ ਮਦਦ ਕੋਈ ਨਹੀਂ ਹੋਈ। ਅੱਜ ਤਾਈਂ ਕਿਸੇ ਨੇ ਕੋਈ ਧਿਆਨ ਹੀ ਨਹੀਂ ਕੀਤਾ ਕਿ ਇਹ ਸਾਡੇ ਆਪਣੇ ਰੇਲਵੇ ਰੋਡ 'ਤੇ ਬੰਦਾ ਇੰਨੀ ਸੇਵਾ ਦੇ ਰਿਹਾ, ਅਸੀਂ ਇਹਦੇ ਬਾਰੇ ਕੀ ਸੋਚਦੇ ਹਾਂ। ਨਹੀਂ ਜੀ, ਕੋਈ ਧਿਆਨ ਨਹੀਂ ਦਿੰਦਾ।
ਹੁਣ ਤੱਕ ਕਿੰਨੇ ਬੂਟੇ, ਕਿੰਨੇ ਰੁੱਖ ਲਾ ਚੁੱਕੇ ਹੋ?
ਇਹ ਭੈਣ ਜੀ ਅਣਗਿਣਤ ਬੂਟੇ, ਮੈਂ ਗਿਣ ਕੇ ਤਾਂ ਲਾਉਂਦਾ ਨਹੀਂ ਗਾ।
ਅੱਛਾ।
ਜਿੱਦਾਂ ਆਉਣਗੇ ਤਾਂ ਦੇਣ ਲਈ ਰੱਖੇ ਨਾ ਫ੍ਰੀ ਸੇਵਾ ਵਾਸਤੇ, ਇੱਦਾਂ ਲਾਉਣ ਲਈ ਆ।
ਅੱਛਾ।
ਬਸ ਜਗ੍ਹਾ ਦੇਖ ਲਈ ਦੀ ਕਿ ਇੱਥੇ ਕੂੜਾ ਖਿਲ ਰਿਹਾ, ਉਹ ਸਾਰਾ ਕੂੜਾ ਢੇਰ ਇੱਕ ਪਾਸੇ ਕਰਕੇ ਜਗ੍ਹਾ ਬਣਾ ਕੇ ਉੱਥੇ ਬੂਟੇ ਲਾ ਦੇਣੇ ਆ। ਇਹ ਨਹੀਂ ਸੋਚਣਾ ਕਿ ਇੱਥੇ ਕਿੰਨੇ ਲੱਗਣਗੇ ਕਿੰਨੇ ਨਹੀਂ, ਜਿੰਨੇ ਲੱਗਦੇ ਲਾ ਦੇਣੇ ਆ।
ਅੱਛਾ।
ਤੇ ਕਈ ਸਾਡੇ ਭੈਣ ਭਰਾ ਬੂਟੇ ਲੈਣ ਵੀ ਆਉਂਦੇ ਨੇ, ਉਹਨਾਂ ਨੂੰ ਕਹੀਦਾ ਭਾਈ ਜਿੰਨੇ ਤੁਹਾਨੂੰ ਪਸੰਦ ਨੇ ਲਿਜਾ ਸਕਦੇ ਹੋ, ਫ੍ਰੀ ਸੇਵਾ ਹੈ, ਕੋਈ ਪੈਸਾ ਦਾ ਧੇਲਾ ਹੈ ਨਹੀਂ ਗਾ ਕੋਈ।
ਜੀ।
ਤੇ ਜਿੰਨੇ ਤੁਹਾਡੇ ਕੋਲ ਲੱਗਦੇ ਆ ਲਾਓ, ਕੋਈ ਗਮਲੇ ਵਾਲੇ ਗਮਲੇ ਵਾਲੇ ਲੈ ਜਾਓ, ਵੱਡੇ ਹੋਣ ਵਾਲੇ ਵੱਡੇ ਹੋਣ। ਇਹ ਇੰਨਾ ਦੱਸ ਦਈਦਾ ਉਹਨਾਂ ਨੂੰ ਕਿ ਆਹ ਗਮਲੇ ਵਾਲੇ ਆ ਤੇ ਇਹ ਵੱਡੇ ਹੋਣ ਵਾਲੇ ਆ, ਕਿ ਕਿਉਂਕਿ ਕੋਈ ਗਲਤੀ ਨਾਲ ਗਮਲੇ 'ਚ ਨਾ ਲਾ ਦੇ ਵੱਡਾ ਹੋਣ ਵਾਲਾ ਬੂਟਾ, ਕਿਉਂਕਿ ਵੱਡਾ ਹੋਣ ਵਾਲਾ ਬੂਟਾ ਜਿਹੜਾ ਉਹਨੂੰ ਜਗ੍ਹਾ ਚਾਹੀਦੀ ਆ, ਉਹਨੂੰ ਜ਼ਮੀਨ ਚਾਹੀਦੀ ਆ।
ਓਕੇ। ਜੀ, ਇਹਨਾਂ ਬੂਟਿਆਂ ਦੀ ਖੁਰਾਕ ਤੇ ਇਹਨਾਂ ਵਾਸਤੇ ਪਾਣੀ ਕਿੱਥੋਂ ਲੈ ਕੇ ਆਉਂਦੇ ਹੋ, ਕਿਉਂਕਿ ਤੁਹਾਡੀ ਦੁਕਾਨ ਤਾਂ ਰੋਡ ਤੇ ਆ?
ਹਾਂਜੀ ਭੈਣ ਜੀ, ਇਹ ਪਹਿਲਾਂ ਤਾਂ ਮੈਂ ਸਟੇਸ਼ਨ ਤੋਂ ਪਾਣੀ ਲੈ ਕੇ ਆਉਂਦਾ ਸੀ, ਤਾਂ ਉਹ ਮੇਰੇ ਗੁਆਂਢੀ ਨੇ RK travel ਵਾਲੇ, ਇਹਨਾਂ ਨੇ ਨਾ ਲਾਗੇ ਟੂਟੀ ਲਾਈ ਹੋਈ ਆ, ਤੇ ਇਹ ਕਹਿੰਦੇ ਰਣਜੀਤ ਸਿੰਘ ਜੀ, ਤੁਸੀਂ ਐਡੀ ਦੂਰ ਪਾਣੀ ਲੈਣ ਜਾਂਦੇ ਹੋ, ਪਾਣੀ ਤੁਸੀਂ ਇੱਥੋਂ ਭਰਿਆ ਕਰੋ।
ਅੱਛਾ।
ਤੇ ਉਹਨਾਂ ਨੇ ਮੈਨੂੰ ਇਜਾਜ਼ਤ ਦੇ ਦਿੱਤੀ ਆ। ਆਹ ਦੇਖ ਲਓ, ਡੋਗੀ ਹੁਣ ਪਾਣੀ ਵੀ ਪੀਣ ਆ ਗਿਆ ਜੀ।
ਅੱਛਾ। ਅੱਛਾ, ਮਤਲਬ ਤੁਸੀਂ ਇਹ ਰੱਖਿਆ ਹੋਇਆ ਵਾ ਕਿ ਮਤਲਬ ਇੱਥੇ ਪਾਣੀ ਪੀ ਲੈਣਾ?
ਇਹ ਨਹੀਂ, ਹਾਂਜੀ, ਇਹ ਡੂੰਘੇ ਰੱਖੇ ਨਾ, ਉਹ ਵਿਚਾਰਿਆਂ ਨੂੰ ਜਦੋਂ ਪਿਆਸ ਲੱਗਦੀ ਆ, ਆ ਜਾਂਦੇ ਆ।
ਅੱਛਾ, ਜਦੋਂ ਉਹਨਾਂ ਨੂੰ ਪਿਆਸ ਲੱਗਦੀ ਮਤਲਬ ਇਹ ਆ ਜਾਂਦੇ ਪਾਣੀ।
ਹਾਂਜੀ ਹਾਂਜੀ।
ਜੀ ਜ਼ਰੂਰ, ਇੱਧਰ ਆ ਜਾਓ ਰਣਜੀਤ ਸਿੰਘ ਜੀ।
ਆਹ ਦੇਖ ਲਓ, ਹੁਣ ਸਾਡੇ ਕੋਲ ਡਰਦਾ ਪਰੇ ਹੋ ਗਿਆ, ਨਹੀਂ ਤਾਂ ਉੱਦਾਂ ਉਹਨੇ ਪੀ ਕੇ ਜਾਣਾ ਸੀ ਪਾਣੀ। ਤੇ ਮੈਂ ਕਈ ਵਾਰੀ ਲਾਗੇ ਸੇਵਾ ਕਰਦਾ ਰਿਹਾ, ਇਹਨਾਂ ਨੂੰ ਪਤਾ ਹੁੰਦਾ ਕਿ ਇਹਨੇ ਸਾਨੂੰ ਕੁਛ ਨਹੀਂ ਕਹਿਣਾ। ਉਹ ਦੇਖ ਲਓ, ਪਿੱਛੇ ਆ ਹੀ ਗਿਆ ਜੀ।
ਕਿਉਂ ਜਾਨਵਰ ਵੀ ਬਹੁਤ ਸਮਝਦਾਰ ਹੁੰਦੇ ਨੇ। ਹੁਣ ਦੇਖੋ, ਪੂਰੇ ਸ਼ਹਿਰ 'ਚ ਇੱਥੇ ਕਿਤੇ ਕਿਸੇ ਨੇ ਪਾਣੀ ਪਿਆਣਾ? ਨਹੀਂ ਪਿਆਣਾ। ਕਿਸੇ ਨੂੰ ਨਹੀਂ ਪਤਾ ਕਿ ਵਿਚਾਰਾ ਪਿਆਸਾ ਜਾਂ ਕਿੱਦਾਂ। ਨਹੀਂ ਜੀ ਨਹੀਂ, ਇਹ ਤੇ ਹੁਣ ਮੇਰੇ ਵਰਗੇ ਨੂੰ ਪਤਾ ਹੁੰਦਾ ਨਾ ਕਿ ਜਾਨਵਰ ਪਿਆਸੇ ਹੀ ਘੁੰਮਦੇ ਰਹਿੰਦੇ ਨੇ। ਮੈਂ ਤੇ ਆਪਣੇ ਘਰ ਦੇ ਬਾਹਰ ਵੀ ਇੱਕ 25 ਲੀਟਰ ਦੀ ਬਾਲਟੀ ਰੱਖੀ ਆ, ਰੋਜ਼ਾਨਾ ਭਰ ਕੇ ਰੱਖਦਾ। ਗਾਈਆਂ ਆਉਂਦੀਆਂ, ਪੀ ਜਾਂਦੀਆਂ ਨੇ। ਜੇ ਰਾਤ ਦੀ ਇੱਕ ਅੱਧੀ ਰੋਟੀ ਬਚੀ ਹੁੰਦੀ, ਉਹ ਵੀ ਪਾ ਦਈਦੀ ਆ, ਖਾ ਕੇ ਵਿਚਾਰੀਆਂ ਚੱਲ ਜਾਂਦੀਆਂ। ਮਨ ਨੂੰ ਬੜਾ ਸਕੂਨ ਮਿਲਦਾ ਕਿ ਜਿੰਦੇ ਜੀ ਆਪਾਂ ਕੋਈ ਚੰਗਾ ਕੰਮ ਕਰੀਏ ਨਾ ਜਦੋਂ, ਬੜੀ ਖੁਸ਼ੀ ਮਿਲਦੀ ਆ। ਇਹ ਨਹੀਂ ਕੋਈ ਪੈਸੇ ਦੇ ਗਿਆ ਤੇ ਫੇਰ ਹੀ ਖੁਸ਼ੀ ਮਿਲਦੀ। ਨਹੀਂ ਨਹੀਂ, ਉਹ ਪੈਸੇ ਖਰਚ ਹੋ ਜਾਣੇ ਆ, ਪਰ ਜਿਹੜੀ ਅਸਲੀ ਕਮਾਈ ਆ ਇਹ ਆ ਜਿਹੜਾ ਆਪਾਂ ਕੋਈ ਪੁੰਨ ਦਾ ਕੰਮ ਕਰੀਏ, ਬਹੁਤ ਖੁਸ਼ੀ ਮਿਲਦੀ। ਵਾਹਿਗੁਰੂ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਜੀ।
ਜੀ, ਤੇ ਇਸ ਤੋਂ ਇਲਾਵਾ ਜੇਕਰ ਮਤਲਬ ਕਿ ਕੋਈ ਬੂਟਾ ਖਰਾਬ ਹੁੰਦਾ ਤੇ ਉਹਦੇ ਵਾਸਤੇ ਕੋਈ ਦਵਾਈ ਵਗੈਰਾ ਲਿਆਉਣ ਵਾਸਤੇ ਕੋਈ ਤੁਹਾਡੇ ਕੋਲੇ ਮਤਲਬ ਤੁਹਾਡੀ ਸੇਵਾ ਦੇ ਵਿੱਚ ਮਦਦ ਕਰਕੇ ਜਾਂਦਾ?
ਉਹ ਭੈਣ ਜੀ, ਇਸ ਕੰਮ ਨੂੰ ਨਾ ਹੱਥ ਬੜਾ ਟੈਟ ਰਹਿੰਦਾ ਆ। ਕਈ ਵਾਰੀ ਸਿਉਂਕ ਲੱਗ ਜਾਂਦੀ ਆ। ਆ ਬਾਹਰ ਇੱਕ ਤੂਤ ਦਾ ਬੂਟਾ ਹੈਗਾ, ਉਹ ਸੁੱਕਣ ਡਿਆ ਇਸ ਟਾਈਮ, ਪਰ ਹੁਣ ਇੰਨੀ ਮਾਇਆ ਨਹੀਂ ਹੁੰਦੀ ਮੇਰੇ ਕੋਲ।
ਫਿਰ ਦੇਖ ਕੇ ਮਨ ਦੁਖਦਾ ਕਿ ਮਤਲਬ ਮੈਂ ਚਾਹ ਕੇ ਵੀ ਕੁਛ ਨਹੀਂ ਕਰ ਪਾ ਰਿਹਾ, ਹੱਥੀਂ ਬੂਟਾ ਲਾਇਆ ਹੋਇਆ ਮੈਂ।
ਹਾਂਜੀ ਹਾਂਜੀ, ਫਿਰ ਮੇਰੀ ਤਾਂ ਕੋਸ਼ਿਸ਼ ਇਹੀ ਹੁੰਦੀ ਕਿ ਉਹਦੇ ਨਾਲ ਇੱਕ ਹੋਰ ਨਵਾਂ ਬੂਟਾ ਲਾ ਦੇਵਾਂ ਕਿ ਜੇ ਉਹ ਸੁੱਕ ਵੀ ਜਾਊਗਾ ਤੇ ਨਵਾਂ ਇਹ ਤਿਆਰ ਹੋ ਜਾਏਗਾ, ਕਿਉਂਕਿ ਮੈਂ ਜਿੰਨਾ ਕਰ ਸਕਦਾ ਉਨਾ ਹੀ ਕਰ ਸਕਦਾ। ਇੰਨੀ ਮੇਰੇ 'ਚ ਹਿੰਮਤ ਨਹੀਂ ਹੁੰਦੀ ਤੇ ਨਾ ਹੀ ਇੰਨੀ ਕੋਈ ਮਦਦ ਕਰਦਾ ਹੀ ਆ। ਜ਼ਿਆਦਾ ਜ਼ਿਆਦਾ ਕੋਈ 100 ਦੇ ਦੂ, 200 ਦੇ ਦੂਗਾ ਤੇ ਉਹਨੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਤੇ ਜਿਹੜੇ ਤੁਸੀਂ ਇੱਥੇ ਬੂਟੇ ਲਗਾਏ, ਇਹਨਾਂ ਦਾ ਘਰਾਂ ਦੇ ਵਿੱਚ ਕੋਈ ਫਾਇਦਾ ਹੈ?
ਹਾਂਜੀ ਹਾਂਜੀ, ਇੱਥੇ ਨਿਆਜ਼ ਪੱਤਾ ਜੇ, ਉਹ ਨਾ ਪੇਟ ਵਾਸਤੇ ਬਹੁਤ ਫਾਇਦੇਮੰਦ ਹੁੰਦਾ, ਠੰਡਾ ਹੁੰਦਾ। ਜਿੱਦਾਂ ਗਰਮੀਆਂ 'ਚ ਉਹਦੀ ਚਟਨੀ ਕੁੱਟ ਕੇ ਖਾ ਸਕਦੇ ਹਾਂ। ਹਰੇ ਹਰੇ ਪੱਤੇ ਉੱਦਾਂ ਵੀ ਤਾਜ਼ੇ ਤੋੜ ਕੇ ਧੋ ਕੇ ਖਾ ਸਕਦੇ ਹਾਂ ਤੇ ਉਹ ਪੇਟ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਕੁਛ ਪੱਤਰ ਚੱਟ ਹੁੰਦੇ ਨੇ, ਹਾਰ ਸ਼ਿੰਗਾਰ ਦੇ ਬੂਟੇ ਆ, ਕਿਉਂਕਿ ਇਹ ਨੌਲੇਜ ਨਾ ਜ਼ਿਆਦਾ ਜ਼ਿਆਦਾ ਵੱਧਦੀ ਆ। ਕਈ ਲੋਕ ਜਿਹੜੇ ਸਿਆਣੇ ਸਮਝਦਾਰ ਨੇ, ਉਹ ਫਿਰ ਆਪਣੀ ਨੌਲੇਜ ਦੇ ਬੂਟੇ ਜਿਹੜੇ ਉਹ ਦੇ ਵੀ ਜਾਂਦੇ ਨੇ ਤੇ ਮੈਨੂੰ ਦੱਸ ਜਾਂਦੇ ਨੇ ਕਿ ਸਰਦਾਰ ਜੀ, ਇਹ ਬੂਟੇ ਦਾ ਇਹ ਫਾਇਦਾ ਆ, ਤੇ ਮੈਂ ਫਿਰ ਲਗਾ ਦਿੰਦਾ। ਉੱਦਾਂ ਹੀ ਫਿਰ ਅਗਾਂਹ ਲੋਕਾਂ ਨੂੰ ਵੀ ਦੱਸੀਦਾ ਕਿ ਇਹ ਚੀਜ਼ ਦਾ ਆਹ ਫਾਇਦਾ ਜੀ।
ਤੇ ਜਿਹੜੇ ਲੋਕਾਂ ਨੂੰ ਤੁਸੀਂ ਫ੍ਰੀ ਬੂਟੇ ਦਿੰਦੇ ਹੋ, ਕਿਹੜੇ ਫੁੱਲਾਂ ਫਲਾਂ ਵਾਲੇ ਆ ਜਾਂ ਮਤਲਬ ਘਰਾਂ ਦੇ ਵਿੱਚ ਯੂਜ਼ ਹੋਣ ਵਾਲੀਆਂ ਚੀਜ਼ਾਂ, ਜਿਵੇਂ ਤੁਲਸੀ, ਕੜੀ ਪੱਤਾ?
ਹਾਂਜੀ ਭੈਣ ਜੀ, ਉਹ ਜਿੱਦਾਂ ਲੋਕੀ ਆਉਂਦੇ ਆ ਨਾ, ਤੇ ਉਹਨਾਂ ਨੂੰ ਪਹਿਲਾਂ ਪੁੱਛ ਲਈਦਾ ਕਿ ਤੁਸੀਂ ਗਮਲੇ 'ਚ ਲਾਣਾ ਕਿ ਬਾਹਰ ਖੁੱਲ੍ਹੇ ਜਗ੍ਹਾ ਲਾਣਾ, ਤੇ ਉਹ ਫਿਰ ਉਸੇ ਤਰ੍ਹਾਂ ਹੀ ਉੱਦਾਂ ਦਾ ਹੀ ਬੂਟਾ ਦੇਈਦਾ। ਤੇ ਕਿਉਂਕਿ ਜਾਣਕਾਰੀ ਪਹਿਲਾਂ ਹੋਣੀ ਚਾਹੀਦੀ ਹੈ ਨਾ ਕਿ ਇਹਨਾਂ ਕੋਲ ਖੁੱਲ੍ਹੀ ਜ਼ਮੀਨ ਹੈ ਕਿ ਗਮਲੇ 'ਚ ਲਾਣਾ। ਜੇ ਗਮਲੇ 'ਚ ਲਾਣਾ, ਫਿਰ ਗਮਲੇ ਵਾਲਾ ਹੀ ਦੇਣਾ ਉਹਨਾਂ ਨੂੰ, ਤੇ ਜੇ ਖੁੱਲ੍ਹੀ ਜ਼ਮੀਨ 'ਚ ਲਾਣਾ, ਫਿਰ ਵੱਡੇ ਹੋਣ ਵਾਲੇ ਦੇਈਦੇ ਆ।
ਸੋ ਇੰਨਾ ਖੂਬਸੂਰਤ ਕੰਮ ਕੀਤਾ ਜਾ ਰਿਹਾ ਇੱਥੇ। ਪਹਿਲਾਂ ਕੂੜੇ ਦਾ ਢੇਰ ਹੁੰਦਾ ਸੀ, ਫਿਰ ਰੁੱਖ ਲਾਉਣੇ ਸ਼ੁਰੂ ਕੀਤੇ।